ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸੱਤ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮੈਲ ਕਿੱਥੇ ਲੱਗੀ ਹੈ। ਜਿਵੇਂ ਕੱਲ੍ਹ ਬੇਨਤੀ ਕੀਤੀ ਸੀ, ਅਸੀਂ ਤੀਰਥਾਂ ਦੇ ਉੱਤੇ ਇਸ ਭਾਵਨਾ ਨਾਲ ਜਾ ਰਹੇ ਹਾਂ ਜਿਹੜਾ ਸਾਡੇ ਅੰਦਰ ਇੱਕ ਮਾਨਸਿਕਤਾ ਦੇ ਵਿੱਚ ਕੁੱਟ-ਕੁੱਟ ਕੇ ਭਰ ਦਿੱਤਾ ਗਿਆ ਕਿ ਤੀਰਥ ਬੜੇ ਪਵਿੱਤਰ ਸਥਾਨ ਨੇ, ਇੱਥੇ ਪਰਮੇਸ਼ਰ ਦਾ ਵਾਸ ਹੈ, ਇੱਥੇ ਨਹਾਉਣ ਦੇ ਨਾਲ ਤੁਹਾਡੀ ਪਾਪਾਂ ਦੀ ਮਾਲ ਮੈਲ ਉਤਰ ਜਾਏਗੀ। ਹੁਣ ਸਰੀਰ ਦੇ ਉੱਤੇ ਤੇ ਜਿਹੜੀ ਮੈਲ ਲੱਗਦੀ ਹੈ ਉਹ ਬਾਹਰਲੀ ਗੰਦਗੀ ਦੀ ਲੱਗਦੀ ਹੈ, ਜਿਹੜੀ ਪਾਪਾਂ ਦੀ ਮੈਲ ਇਹ ਲੱਗਦੀ ਹੈ ਮਨ ਮਨ ਤੇ, ਉੱਥੇ ਜਾ ਕੇ ਧੋ ਰਹੇ ਹਾਂ ਸਰੀਰ ਨੂੰ। ਕਾਰਨ ਇੱਕੋ ਹੀ ਹੈ ਕਿ ਅਜੇ ਅੱਜ ਤੱਕ ਅਸੀਂ ਗਹਿਰਾਈ 'ਤੇ ਵਿਚਾਰਿਆ ਹੀ ਨਹੀਂ ਕਿ ਅਸਲ ਦੇ ਵਿੱਚ ਮੈਲ ਜਿਹੜੀ ਧੋਣ ਲਈ ਜਾ ਰਹੇ ਹਾਂ, ਜਿਹੜੀ ਭਾਵਨਾ ਨਾਲ ਜਾ ਰਹੇ ਹਾਂ ਕਿ ਇਸ ਮੈਲ ਨੂੰ ਧੋਣਾ ਹੈ, ਉਹ ਕਿੱਥੇ ਲੱਗੀ ਹੈ। ਇਹੀ ਗੱਲ ਕੱਲ੍ਹ ਤੋਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਇੱਕ ਹੀ ਪ੍ਰਮਾਣ ਹੋਰ ਆਪ ਜੀ ਨਾਲ ਸਾਂਝਾ ਕਰਨਾ ਹੈ, ਛੋਟੀ ਜਿਹੀ ਵਿਚਾਰ ਹੈ, ਕੁਝ ਮਿੰਟਾਂ 'ਚ ਮੁੱਕ ਜਾਏਗੀ। ਇਹ ਸਪਸ਼ਟ ਇੰਨਾ ਹੈ, ਇਹਨੂੰ ਮੈਂ ਇਸ ਕਰਕੇ ਅਲੱਗ ਵਿਚਾਰਨਾ ਜਿਹੜਾ ਯੋਗ ਸਮਝਿਆ। ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਇਹ ਮਨ ਮੈਲਾ ਇੱਕ ਨਾ ਧਿਆਏ, ਅੰਤਰ ਮੈਲ ਲਾਗੀ ਬਹੁ ਦੂਜੈ ਭਾਏ, ਤਟ ਤੀਰਥ ਦਸੰਤਰ ਭਵੈ ਅਹੰਕਾਰੀ, ਹੋਰ ਵਧੇਰੇ ਹਉਮੈ ਮਲ ਲਾਵਣੇ। ਇਹ ਕਿਉਂ ਵਿਸ਼ੇਸ਼ ਹੈ? ਇੱਥੇ ਦੋਨਾਂ ਦੀ ਗੱਲ ਕੀਤੀ ਗਈ ਹੈ, ਮੈਲ ਕਿੱਥੇ ਲੱਗ ਰਹੀ ਉਹ ਵੀ, ਤੇ ਜਿਵੇਂ ਅਸੀਂ ਲਾਹੁਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਵੀ। ਸਮਝ ਰਹੇ ਰਹੇ ਹਾਂ ਕਿ ਮੈਲ ਲੱਗੀ ਕਿੱਥੇ ਹੈ, ਪਰ ਇਸ ਸ਼ਬਦ ਦੇ ਵਿੱਚ ਨਾਲ ਉਹ ਵੀ ਆ ਗਿਆ ਇਸ ਪ੍ਰਮਾਣ ਦੇ ਵਿੱਚ, ਪੂਰਾ ਸ਼ਬਦ ਤਾਂ ਨਹੀਂ ਹੈ, ਇੱਕ ਬੰਦ ਹੀ ਹੈ ਕਿ ਅਸੀਂ ਕੀ ਤਰੀਕਾ ਵਰਤ ਰਹੇ ਹਾਂ। ਹੁਣ ਇੱਥੇ ਤੀਜੇ ਨਾਲ ਬਖਸ਼ਿਸ਼ ਕਰਦੇ ਸਾਨੂੰ ਸਮਝਾ ਰਹੇ ਨੇ, ਇਹ ਮਨ ਮੈਲਾ। ਪਹਿਲੀ ਗੱਲ ਤੇ ਮਨ ਮੈਲਾ ਹੈ। ਕਿਉਂ ਮੈਲਾ ਹੈ? ਕਿਉਂਕਿ ਅਕਾਲ ਪੁਰਖ ਤੋਂ ਟੁੱਟਿਆ ਹੋਇਆ, ਇੱਕ ਨਾ ਧਿਆਏ, ਉਹਨੂੰ ਨਹੀਂ ਯਾਦ ਕਰਦਾ ਜਿਹਨੇ ਜਨਮ ਦਿੱਤਾ, ਜਿਹਨੇ ਸਭ ਕੁਝ ਦਿੱਤਾ, ਜਿਹੜੇ ਸਾਰੇ ਦਾਤਾਂ ਦੀ ਬਖਸ਼ਿਸ਼ ਕਰ ਰਿਹਾ।
ਉਹਦੇ ਕੋਲੋਂ ਸਭ ਕੁਝ ਪ੍ਰਾਪਤ ਕਰਕੇ ਵੀ ਉਹਨੂੰ ਭੁੱਲਾ ਪਿਆ, ਉਹ ਉਹਦਾ ਧਿਆਨ ਨਹੀਂ ਕਰਦਾ। ਇੱਕ ਨਾ ਧਿਆਏ ਇਹ ਮਨ ਮੈਲਾ। ਅਸਲ ਦੇ ਵਿੱਚ ਸਭ ਤੋਂ ਵੱਡੀ ਮੈਲ ਤਾਂ ਲੱਗੀ ਇਸੇ ਗੱਲ ਦੀ ਹੈ। ਸਭ ਤੋਂ ਵੱਡੀ ਮੈਲ ਦਾ ਮੂਲ ਉਦਾਹਰਣ ਇਹ ਹੈ। ਬਾਕੀ ਜਿਹੜੇ ਕਰਮ ਸਾਡੇ ਕੋਲ ਮੰਦ ਹੁੰਦੇ ਨੇ ਨਾ, ਇਸ ਕਰਕੇ ਹੁੰਦੇ ਨੇ ਕਿ ਉਹ ਅਕਾਲ ਪੁਰਖ ਨੂੰ ਭੁੱਲੇ ਹੋਏ ਆ। ਅੰਤਰ ਮੈਲ ਲੱਗੀ, ਮੈਲ ਅੰਦਰ ਲੱਗੀ ਹੈ, ਪਿੰਡੇ ਤੇ ਨਹੀਂ ਲੱਗੀ। ਮਨ ਮੈਲਾ ਹੈ, ਮੈਲ ਮਨ ਤੇ ਲੱਗੀ ਹੈ। ਕਿਉਂ ਲੱਗੀ ਹੈ? ਬਹੁਤ ਦੂਜੇ ਪਾਏ, ਅਕਾਲ ਪੁਰਖ ਨੂੰ ਭੁੱਲ ਕੇ ਦੂਜੇ ਮਾਇਆ ਦੇ ਮੋਹ ਦੇ ਵਿੱਚ ਫਸੇ ਹੋਏ ਆ। ਕਈ ਵਾਰ ਬੇਨਤੀ ਕੀਤੀ ਹੈ, ਅਕਾਲ ਪੁਰਖ ਨੂੰ, ਇੱਕ ਅਕਾਲ ਪੁਰਖ ਨੂੰ ਛੱਡ ਕੇ ਬਾਕੀ ਜਿੰਨੇ ਦੇ ਵਿੱਚ ਵੀ ਹੈ, ਮਾਇਆ ਦੇ ਵਿੱਚ ਵੀ ਹੈ, ਉਹ ਸਭ ਮਾਇਆ ਹੀ ਹੈ। ਭਾਵੇਂ ਉਹ ਕੋਈ ਦੇਵੀ ਦੇਵਤਿਆਂ ਦੇ ਰੂਪ ਵਿੱਚ ਪੂਜੇ ਜਾ ਰਹੇ ਨੇ, ਭਾਵੇਂ ਦੁਨਿਆਵੀ ਪਦਾਰਥਾਂ ਦਾ ਮੋਹ ਹੈ, ਭਾਵੇਂ ਪਰਿਵਾਰਕ ਮੋਹ ਹੈ, ਉਹ ਸਭ ਮਾਇਆ ਹੀ ਹੈ। ਸਿਰਫ ਮਾਇਆ ਦਾ ਭਾਵ ਇਹ ਨਹੀਂ ਹੁੰਦਾ ਕਿ ਪੈਸਾ, ਬਸ ਇਹ ਹੈ ਜਿਹੜੀ ਮੈਲ ਲੱਗੀ ਹੈ ਕਿ ਉਸ ਅਕਾਲ ਪੁਰਖ ਤੋਂ ਟੁੱਟ ਗਏ ਹਾਂ ਤੇ ਹੋਰਾਂ 'ਚ ਭਟਕ ਰਹੇ ਹਾਂ, ਮਾਇਆ ਦੇ ਮੋਹ ਦੇ ਵਿੱਚ ਭਟਕ ਰਹੇ ਹਾਂ। ਇਹ ਮੂਲ ਕਾਰਨ ਹੈ ਮਾਇਆ ਦੇ ਲੱਗਣ ਦਾ, ਇਹ ਆਧਾਰ ਹੈ ਮੈਲ ਦੇ ਲੱਗਣ ਦਾ। ਇਹ ਮਾਇਆ ਦੀ ਮੈਲ ਇਸ ਕਰਕੇ ਲੱਗੀ ਹੋਈ ਹੈ ਕਿਉਂਕਿ ਅਕਾਲ ਪੁਰਖ ਨੂੰ ਭੁੱਲ ਗਏ ਹਾਂ। ਹੁਣ ਅਸੀਂ ਕੀ ਕਰ ਰਹੇ ਹਾਂ? ਤਟ ਤੀਰਥ ਦਸੰਤਰ ਭਵੈ ਅਹੰਕਾਰੀ। ਦਸੰਤਰ ਦਸੇ ਦਿਸ਼ਾਵਾਂ ਦੇ ਵਿੱਚ, ਦਸੇ ਦਿਸ਼ਾਵਾਂ 'ਚ ਜਿੰਨੇ ਤੱਟ ਨੇ ਜਿਨ੍ਹਾਂ ਨੂੰ ਤੀਰਥ ਗਰਦਾਨਿਆ ਹੋਇਆ, ਉੱਥੇ ਆਪਣੀ ਹਉਮੈ 'ਚ ਫਿਰ ਰਹੇ ਹਾਂ। ਔਰ ਤੁਸੀਂ ਕਦੀ ਜਿਹੜਾ ਇਹ ਤੀਰਥਾਂ ਵਗੈਰਾ 'ਤੇ ਜਾਣ ਵਾਲਾ ਹੋਵੇ, ਉਹਦੇ ਨਾਲ ਗੱਲ ਕਰਕੇ ਵੇਖੋ, ਉਹਦਾ ਤਾਂ ਸੁਰਤ ਕੀ ਇਹ ਲਫ਼ਜ਼ ਵਰਤਾਂ ਮੈਨੂੰ ਸਮਝ ਨਹੀਂ ਲੱਗ ਰਹੀ, ਸੱਤ ਅਸਮਾਨਾਂ 'ਤੇ ਪਹੁੰਚਿਆ ਹੁੰਦਾ ਵੀ ਮੇਰੇ ਤੋਂ ਵੱਡਾ ਧਰਮੀਓ ਕੋਈ ਨਹੀਂ, ਇੰਨਾ ਹੰਕਾਰ ਹੁੰਦਾ। ਮੈਂ ਕਈ ਵਾਰੀ ਸਾਡੇ ਕਈ ਜਿਹੜੇ ਆ ਭੁੱਲੜ ਗੁਰਸਿੱਖ ਵੀਰ ਹੇਮਕੁੰਟ ਜਾਂਦੇ ਨੇ, ਉਹਨਾਂ ਨਾਲ ਗੱਲ ਕਰਕੇ ਵੇਖੋ, ਕਈ ਤਾਂ ਤੁਹਾਨੂੰ ਦੱਸਣਗੇ ਮੈਨੂੰ ਇੰਨੇ ਸਾਲ ਹੋ ਗਏ ਜੀ, ਮੈਂ ਹਰ ਸਾਲ ਹੇਮਕੁੰਟ ਸਾਹਿਬ ਜਾਂਦਾ, ਭਾਵੇਂ ਗੁਰਬਾਣੀ ਦੀ ਇੱਕ ਪੰਕਤੀ ਦੀ ਸੋਝੀ ਨਾ ਹੋਵੇ, ਭਾਵੇਂ ਮੂਲ ਮੰਤਰ ਦੇ ਅਰਥ ਹੀ ਨਾ ਹੁੰਦੇ ਹੋਣ। ਇਹ ਬੜਾ ਵੱਡਾ ਕਾਰਨ ਹੈ ਹਉਮੈ ਦਾ। ਫਿਰ ਸਤਿਗੁਰੂ ਕਹਿੰਦੇ ਨੇ ਆਪਣੀ ਹਉਮੈ ਦੇ ਵਿੱਚ ਮਾਰਿਆ ਹੋਇਆ ਤਟ ਤੀਰਥਾਂ ਤੇ ਫਿਰ ਰਿਹਾ, ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਰਿਹਾ। ਨਤੀਜਾ ਕੀ ਹੈ? ਹੋਰ ਵਧੇਰੇ ਹਉਮੈ ਮਲ ਲਾਵਣਿਆ, ਹੋਰ ਮੈਲ ਚਾੜ੍ਹ ਲਈ। ਪਹਿਲਾਂ ਹੀ ਬੜੀ ਚੜ੍ਹੀ ਹੋਈ ਸੀ ਹੰਕਾਰ ਦੀ, ਹੰਕਾਰ ਹੋਰ ਵਧਾ ਲਿਆ।
ਚੱਲਿਆ ਸੀ ਕੁਝ ਖੱਟਣ, ਚੱਲਿਆ ਸੀ ਕੁਝ ਕਮਾਉਣ ਦੇ ਵਾਸਤੇ ਤੇ ਗਵਾ ਕੇ ਆ ਗਿਆ। ਆਪਣੇ ਆਪ 'ਚ ਸਮਝ ਰਿਹਾ ਮੈਂ ਕਮਾ ਕੇ ਆਇਆ, ਹੰਕਾਰ ਵਧਾ ਕੇ ਆ ਗਿਆ। ਅਸਲੀਅਤ ਦੇ ਵਿੱਚ ਗਵਾ ਕੇ ਆਇਆ, ਪਰ ਸਮਝ ਰਿਹਾ ਕਿ ਮੈਂ ਵਧਾ ਬਹੁਤ ਕਮਾਈ ਕਰ ਆਇਆ, ਹੋਰ ਹੰਕਾਰ ਵਧਾ ਕੇ ਆ ਗਿਆ। ਇਹ ਅਵਸਥਾ ਸਿਰਫ ਬ੍ਰਾਹਮਣੀ ਮਤ ਵਾਲਿਆਂ ਦੀ ਨਹੀਂ, ਜਿਹੜਾ ਵੀ ਧਰਮ ਦੇ ਨਾਂ ਦੇ ਉੱਤੇ ਅਲੱਗ-ਅਲੱਗ ਸਥਾਨਾਂ ਤੇ ਭਟਕ ਰਿਹਾ ਉਹਨਾਂ ਸਾਰਿਆਂ ਦੀ ਹੈ। ਭਾਵੇਂ ਮੁਸਲਮਾਨ ਹਜ ਕਰਨ ਜਾ ਰਿਹਾ ਤੇ ਭਾਵੇਂ ਸਿੱਖ ਇਸ ਭਾਵਨਾ ਨਾਲ ਗੁਰਦੁਆਰਿਆਂ ਦੇ ਦਰਸ਼ਨ ਕਰਨ ਜਾ ਰਿਹਾ। ਸਵਾਲ ਤਾਂ ਉਸ ਵਿਚਾਰਧਾਰਾ ਦਾ ਹੈ, ਉਹ ਵਿਚਾਰਧਾਰਾ ਤਿਆਗੀ ਹੈ ਕਿ ਨਹੀਂ, ਉਹ ਸੋਚ ਤਿਆਗੀ ਹੈ ਕਿ ਨਹੀਂ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਆਪਾਂ ਵਿਸ਼ੇ ਨੂੰ ਪੂਰੀ ਗਹਿਰਾਈ ਜਾ ਕੇ ਵਿਚਾਰਾਂਗੇ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।